ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਅੱਜ ਤਿੰਨ ਮੱਝਾਂ ਮਿੱਤਰੋ ਤੁਹਾਨੂੰ ਸੱਜਣਾ ਦਿਖਾ ਰਹੇ ਹਾਂ। ਬਾਈ ਜੀਵਨ ਸਿੰਘ ਜਵੰਦੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਗੋਤ ਵੀ ਜਵੰਦਾ ਹੈ ਤੇ ਬਾੜ ਵੀ ਜਵੰਦਾ ਹੈ। ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈਆਂ ਨੇ, ਕਿੰਨਾ ਕਿੰਨਾ ਜਿਹੜਾ ਦੁੱਧ ਤਿਆਰ ਹੈ। ਤਿੰਨਾਂ ਦੇ ਬੱਚੇ ਕੋਲੇ ਖੜੇ ਨੇ। ਬਾਈ ਦਾ ਜਿਹੜਾ ਕੰਮ ਹੈ ਦੁੱਧ ਦਾ ਕੰਮ ਹੈ ਤੇ ਕਾਫੀ ਨਗ ਬਾਈ ਕੋਲੇ ਰੱਖੇ ਹੋਏ ਨੇ। ਹਾਂਜੀ ਬਾਈ ਜੀਵਨ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ ਵਧੀਆ।
ਠੀਕ ਹੈ ਸਿਹਤਾਂ?
ਹਾਂਜੀ, ਵਧੀਆ ਜੀ, ਵਧੀਆ। ਹਾਂਜੀ ਹਾਂ।
ਠੀਕ ਹੈ। ਆਪਣੇ ਕੋਲੇ ਤਿੰਨ ਨਗ ਆ ਹਨਾ, ਤੇ ਸਟਾਰਟਿੰਗ ਤੇ ਉਹ ਆਪਾਂ ਪਹਿਲਾਂ ਗੱਲ ਕਰਦੇ ਹਾਂ ਚੰਗੇ ਹਵਾਨੇ ਵਾਲੀ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹਦਾ ਸੂਆ ਜੀ
ਇਹ ਦੂਜੇ ਸੂਏ ਜੀ।
ਦੂਜੇ ਸੂਏ ਸੂਈ ਆ, ਕਦੋਂ ਕਦੀ ਸੂਈ ਵੀ ਆ?
ਇਹਨੂੰ ਮਹੀਨਾ ਹੋ ਗਿਆ ਜੀ ਲਗਭਗ।
ਤਿਆਰ ਬਹੁਤ ਆ ਹਨਾ।
ਹਾਂਜੀ ਹਾਂ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋਊ?
16 ਕਿੱਲੋ ਜੀ, 16 ਕਿੱਲੋ।
ਹਾਂਜੀ, 16 ਲੀਟਰ ਤਿਆਰ ਹੈ।
ਤਿਆਰ ਹੈ ਜੀ ਦੋ।
ਮਹੀਨਾ ਹੋ ਗਿਆ ਸੂਈ ਨੂੰ, ਤੇ ਮਤਲਬ ਵੀ ਦੋ ਟਾਈਮ ਕੋਈ ਤਸੱਲੀ ਕਰਨਾ ਚਾਹੁੰਦਾ।
ਹਾਂ, ਮਹੀਨਾ ਹੋ ਗਿਆ ਜੀ। ਹਾਂਜੀ ਹਾਂ, ਕਰ ਸਕਦਾ, ਕਰ ਸਕਦਾ ਕੋਈ ਠੰਡੀ।
ਓਕੇ, 16 ਲੀਟਰ ਮਿੱਤਰੋ ਦੁੱਧ ਤਿਆਰ ਆ। ਦੂਜਾ ਸੂਆ ਸੂਈ ਵੀ ਆ, ਮਹੀਨਾ ਹੋ ਗਿਆ ਬਾਈ ਕਹਿੰਦਾ ਵੀ ਸੂਈ ਨੂੰ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਇਹਨੂੰ ਤੋਰੋ ਜੀ ਨਾਲ ਦੀ ਨਾਲ ਮਿੱਤਰੋ, ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਤੇ ਮਗਰ ਮਿੱਤਰੋ ਕੱਟਾ ਹੈ ਤੇ ਬਾਈ ਕਹਿੰਦਾ ਵੀ ਇੱਕ ਮਹੀਨਾ ਹੋ ਗਿਆ ਸੂਈ ਨੂੰ। ਸੋ ਬਹੁਤ ਹੀ ਸੋਹਣੇ ਕੱਦ ਕਾਠ ਵਾਲੀ ਬਰੀਕੀਆਂ ਦੇ ਵਿੱਚ ਕਹਿ ਸਕਦੇ ਹਾਂ ਮਿੱਤਰੋ ਚੰਗੀਆਂ ਮੱਝਾਂ ਹੀ ਆ ਤਿੰਨੇ ਹੀ। ਕੋਈ ਐ ਨਹੀਂ ਹੋ ਸਕਦਾ ਵੀ ਇੱਕ ਵੀ ਤਿੰਨਾਂ ਦੇ ਵਿੱਚੋਂ ਕੋਈ ਕਮੀ ਹੋਵੇ। ਤਿੰਨੇ ਮੱਝਾਂ ਮਿੱਤਰੋ ਪੂਰੀਆਂ ਹੀ ਚੰਗੀਆਂ ਨੇ ਤੇ ਚੰਗੇ ਦੁੱਧ ਵਾਲੀਆਂ ਨੇ। ਜੇਕਰ ਕੋਈ ਭਰਾ ਨਵਾਂ ਕੋਈ ਕਿੱਤਾ ਕਰਨਾ ਚਾਹੁੰਦਾ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ, ਥਣ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ। 16 ਲੀਟਰ ਜਿਹੜਾ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਤੇ ਸੋ ਗਾਹਾਂ ਮਿੱਤਰੋ ਚੰਗਾ ਸਿਮਰ ਲਾ ਕੇ ਤੁਸੀਂ ਇਹ ਤੋਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਰੇਟ ਕੀ ਕਰਤਾ ਜਿਹਦਾ ਆਪਾਂ ਫਿਰ?
ਇਹਦਾ 1.90।
190 ਮਾਣ ਤਾਣ ਹੋ ਜੂ।
ਹਾਂਜੀ, ਕਰ ਲਾਂਗੇ ਜੀ।
ਓਕੇ, ਮਾਣ ਤਾਣ ਮਿੱਤਰੋ ਹੋ ਜੂ। ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਸਰੀਰ ਤੇ ਤੁਸੀਂ ਇਕੱਲੀ ਇਕੱਲੀ ਨਾੜ ਮਿੱਤਰੋ ਦਿਖਾਈ ਦਿੰਦੀ ਹੈ, ਕਿਉਂਕਿ ਜਿਹੜੀ ਚਮੜੀ ਆ ਬਹੁਤ ਕਾਗਜ਼ ਵਰਗੀ ਚਮੜੀ ਸਕਦੇ ਆਪਾਂ।
ਆ ਕੇ ਤਸੱਲੀ ਕਰ ਲਈ ਬੰਦਾ।
ਆਪਦਾ ਦੋ ਟਾਈਮ ਭਾਵੇਂ ਤਸੱਲੀ ਕਰ ਸਕਦੇ ਹੋ ਚੋ ਕੇ। ਤੇ ਕੋਈ ਭੂਰ ਸਿੱਟਾ ਤਿੰਨਾਂ 'ਚ?
ਨਹੀਂ, ਬਿਲਕੁਲ ਵੀ ਨਹੀਂ।
ਓਕੇ। ਤੇ ਦੂਜੇ ਨੰਬਰ ਤੇ ਫੇਰ ਆਪਾਂ ਕਹਿੰਦੇ ਵੀ ਝੋਟੀ, ਇਹਦਾ ਸੂਆ ਦੂਜਾ ਸੂਆ, ਇਹਨੂੰ ਵੀ ਤੋਰ ਕੇ ਦਿਖਾ ਦਿਓ।
ਇਹ ਵੀ ਦੂਜੇ ਸੂਏ ਜੀ।
ਇਹ ਕਦੋਂ ਕਦੀ ਸੂਈ ਵੀ ਆ?
ਇਹਨੂੰ ਦੱਸ ਦਿੰਦੇ ਜੀ।
ਹਾਂ, ਮਗਰ ਬੱਚਾ, ਮਗਰ ਕੱਟਾ ਜੀ।
ਇਹਦਾ ਕੱਟਾ ਜੀ ਬੱਲਾ।
10 ਦਿਨ ਹੋ ਗਏ ਸੂਈ ਨੂੰ। ਥੋੜੀ ਜਿਹੀ ਧੱਕ ਜ਼ਰੂਰ ਲੇਵੇ ਦੀ ਅੱਗੇ ਨੂੰ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਕਿੰਨਾ ਕੁ ਜਿਹੜਾ ਬੋਲਾ ਦੁੱਧ ਤਿਆਰ?
ਇਹ 13 ਲੀਟਰ ਦੁੱਧ ਹੈ ਜੀ ਇਹ ਤਾਂ।
13 ਲੀਟਰ ਦੁੱਧ ਤਿਆਰ ਹੈ।
ਹਾਂਜੀ ਹਾਂ।
ਦੂਜਾ ਸੂਆ ਜੀ, 13 ਲੀਟਰ ਮਿੱਤਰੋ ਦੁੱਧ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਆਪਣੇ 'ਚ ਇੱਕ ਇਹੀ ਖਾਸੀਅਤ ਆ ਮਿੱਤਰੋ, ਆਪਾਂ ਕੋਈ ਏਖੜ ਲਾ ਕੇ ਵੀਡੀਓ ਨਹੀਂ ਬਣਾਉਂਦੇ, ਨਹੀਂ ਤਾਂ ਲੇਵੇ ਆਪਾਂ ਫਸਾ ਕੇ ਵੱਡੇ ਕਰਕੇ ਵੀ ਆਪਾਂ ਵੀਡੀਓ ਬਣਾ ਸਕਦੇ ਹਾਂ। ਕਿ ਆਪਣਾ ਜਿਹੜਾ ਕੰਮ ਆ ਵੀ ਜਦੋਂ ਬੰਦਾ ਕੋਈ ਚੱਲ ਕੇ ਆਵੇ, ਜਿਹੋ ਜਿਹੀ ਚੀਜ਼ ਆਪਾਂ ਦਿਖਾਈ ਆ ਮਿੱਤਰੋ ਉਹ ਜੀ ਨਿਕਲੇ। ਸੋ ਆਮ ਤੌਰ 'ਤੇ ਦੇਖਦੇ ਹਾਂ ਵੀਡੀਓ ਬਹੁਤ ਆਉਂਦੀਆਂ ਨੇ ਤੇ ਪਸ਼ੂਆਂ ਨੂੰ ਫਸੇ ਖੜੇ ਹੁੰਦੇ ਆ ਪਸ਼ੂ।
ਮੰਡੀਆਂ ਦੇ ਵਿੱਚ ਪਸ਼ੂ ਤਿਆਰ ਕਰੇ ਹੁੰਦੇ ਆ, ਉਹ ਮਿੱਤਰੋ ਪਸ਼ੂ ਹੁੰਦੇ ਨੇ, ਪਰ ਬਾਅਦ ਦੇ ਵਿੱਚ ਜਦੋਂ ਅਗਲਾ ਘਰੇ ਜਾਂਦਾ ਤਾਂ ਮਿੱਤਰੋ ਕੱਖ ਵੀ ਨਿਕਲਦਾ। ਇਹਦਾ ਰੇਟ ਜੀ ਫਿਰ?
ਇਹਦਾ 170 ਹੈ।
170।
ਹਾਂਜੀ।
ਮਾਨਤਾਨ 13 ਲੀਟਰ ਦੁੱਧ ਤਿਆਰ ਆ।
ਕਰਾਂਗੇ ਜੀ ਜ਼ਰੂਰ।
ਮਗਰ ਕਾ?
ਹਾਂਜੀ, ਇਹਦੇ ਮਗਰ ਕੱਟਾ ਜੀ।
ਮਗਰ ਆ ਕੱਟਾ ਜੀ। 10 ਦਿਨ ਹੋ ਗਏ ਬਾਈ ਦਾ ਵੀ ਸੂਈ ਨੂੰ। ਥਣ ਲੇਵੇ ਦੀ ਗਾਰੰਟੀ ਹੈ ਤਿੰਨਾਂ ਦੀ?
ਹਾਂ, ਤਿੰਨਾਂ ਦੀ ਜੀ, ਭੋਰਾ 19 ਤੋਂ 20 ਵੀ ਨਹੀਂ ਹੁੰਦਾ, 21 ਦਾ ਸੂਆ ਜੀ।
ਠੀਕ ਹੈ। ਤੀਜੇ ਨੰਬਰ ਤੇ ਸੂਆ ਜੀ ਇਹਦਾ?
ਇਹ ਤੀਜਾ ਸੂਆ।
ਇਹ ਤੀਜਾ ਸੂਆ ਜੀ। ਇਹ ਵੀ ਮਿੱਤਰੋ ਬਹੁਤ ਸਾਫ਼ ਆ ਤੇ ਕੱਦ ਕਾਠ ਤਿੰਨਾਂ ਦੇ ਸੋਹਣੇ ਆ, ਕੋਈ ਬਹੁਤੇ ਛੋਟੇ ਨਹੀਂ।
ਇਹਦਾ ਵਜਨ ਬਹੁਤ ਹੈ ਜੀ।
ਚੰਗੀਆਂ ਝੋਟੀਆਂ ਦੇ ਮਿੱਤਰੋ ਆਉਂਦੀਆਂ ਨੇ। ਮਗਰ ਇਹਦੇ ਕੱਟਾ ਕੱਟੀ?
ਇਹਦੇ ਮਗਰ ਕੱਟੀ ਆਈ ਆ ਚੰਗੇ ਟੀਕੇ ਦੀ ਹੈ ਜੀ, ਚੰਗੇ ਦੀ।
ਇਹਦੇ ਮਗਰ ਕੱਟੀ ਹੈ। ਦਿਨ ਕਿੰਨੇ ਹੋ ਗਏ?
ਇਹਨੂੰ ਤਾਂ 5 ਦਿਨ ਹੀ ਹੋਏ ਜੀ।
ਦਿਨ ਹੋ ਗਏ ਜੀ? 5 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਤੇ ਕੱਦ ਕਾਠ ਮਿੱਤਰੋ ਵੀ ਬਹੁਤ ਸੋਹਣਾ,
ਕੱਟੀ ਵੀ ਦਿਖਾ ਦਿਓ ਕੱਟੀ।
ਦੇਖ ਸਕਦੇ ਹੋ। ਚੰਗੀ ਸੰਭੀ ਵੀ ਹੈ ਕੱਟੀ। ਕੋਈ ਟੀਕੇ ਪਤਾ ਜੀ?
ਚੰਗੇ ਟੀਕੇ ਦੀ ਹੈ ਜੀ, ਮੈਨੂੰ ਐ ਕਲੀਅਰ ਨਹੀਂ ਜੀ।
ਚੰਗੇ ਟੀਕੇ ਦੀ ਹੈ। ਠੀਕ ਹੈ। ਇਹਦਾ ਫਿਰ ਰੇਟ ਕੀ ਕਰਤਾ ਜੀ?
ਇਹਦਾ 1.65 ਹੈ ਜੀ।
1.65।
ਹਾਂਜੀ।
ਉਹ 1.65 ਇਹਦਾ ਇੱਕ ਜੀ।
98725 ਜੀ 91067।
98725 91017।
91067। ਹਾਂਜੀ।
ਧੰਨਵਾਦ।